15 ਅਗਸਤ ਤੋਂ ਲੈ ਕੇ ਅਸੀਂ ਸਿਕਿਉਰਿਟੀ ਦੇ ਜਿਹੜੇ ਹੈਗੇ ਪੂਕਤਾ ਇੰਤਜ਼ਾਮ ਕੀਤੇ ਆ ਹੁਸ਼ਾਰਪੁਰ ਦੇ ਵਿੱਚ ਫਲੈਗ ਮਾਰਚ ਰੱਖਿਆ ਹੋਇਆ ਵੈਸੇ ਰੇਂਜ ਦੇ ਵਿੱਚ ਜਲੰਧਰ ਬਿਊਰੋਅਲ ਦੇ ਵਿੱਚ ਕਪੂਰਥਲੇ ਦੇ ਵਿੱਚ ਸਾਰੇ ਫਲੈਗ ਫਲੈਗ ਮਾਰਚ ਚੱਲ ਰਹੇ ਆ ਔਰ ਇੱਥੇ ਅੱਜ ਇਹਨਾਂ ਦੇ ਸਬਡਿਵੀਜ਼ਨਲ ਲੈਵਲ ਤੇ ਵੀ ਫਲੈਗ ਮਾਰਚ ਚੱਲ ਰਹੇ ਆ ਤਕਰੀਬਨ 15 ਅਗਸਤ ਤੋਂ ਲੈ ਕੇ ਹਜ਼ਾਰ ਦੇ ਕਰੀਬ ਜਿਹੜਾ ਮੁਲਾਜ਼ਮ ਹੈਗਾ ਉਹ ਫੋਰਸ ਉਹ ਮੋਬਾਇਲਾਈਜ਼ ਕੀਤੀ ਹੈ ਇਸ ਤੋਂ ਇਲਾਵਾ 15 ਜੀਓਜ਼ ਏਰੀਆ ਨੂੰ ਡੋਮੀਨੇਟ ਕਰਨਗੇ ਔਰ ਰਾਤ ਦੀ ਸਾਡੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ ਜਿਹਦੇ ਜਿਹਦੇ ਵਿੱਚ ਰੋਜ਼ 2 ਜੀਓਜ਼ ਬਾਹਰ ਨਿਕਲਦੇ ਆ 200 ਦੇ ਕਰੀਬ ਮੁਲਾਜ਼ਮ ਹੁੰਦਾ ਔਰ ਰੇਂਜ ਆਫਿਸ ਤੋਂ ਵੀ ਜਿਹੜਾ ਹੈਗਾ ਜੀਓ ਡਿਪਿਊਟ ਹੁੰਦਾ ਹੈਗਾ ਸਰ ਕਿੰਨੇ ਕੁ ਮੁਲਾਜ਼ਮ ਕਿਹੜੇ ਦਿਨਾਂ ਤੋਂ ਤਾਇਨਾਤ ਕੀਤੇ ਗਏ ਨੇ 15 ਕਰਸ ਤੋਂ 15 ਕਰਸ ਤੋਂ ਲੈ ਕੇ ਜਿਵੇਂ ਮੈਂ ਦੱਸਿਆ ਹਜ਼ਾਰ ਦੇ ਕਰੀਬ ਕਰੀਬ ਮੁਲਾਜ਼ਮ ਤਾਇਨਾਤ ਹੈਗੇ ਔਰ ਅਸੀਂ ਏਰੀਆ ਨੂੰ ਡੋਮੀਨੇਟ ਕਰਕੇ ਰੱਖਿਆ ਹੋਇਆ ਹੈ ਔਰ ਇਹ ਅਗਲੇ 3 ਦਿਨ ਤੱਕ ਜਦ ਤੱਕ ਪ੍ਰੋਗਰਾਮ ਸਹੀ ਤਰੀਕੇ ਨਾਲ ਠੀਕ ਖਤਮ ਨਹੀਂ ਹੋ ਜਾਂਦਾ ਇਹ ਡੋਮੀਨੇਸ਼ਨ ਐਕਸਰਸਾਈਜ਼ ਇਸ ਕੰਟੀਨਿਊ ਰਹਿ। ਸਰ ਨਾਲ ਲੱਗਦਾ ਹੈ ਹਿਮਾਚਲ ਦਾ ਜਿਹੜਾ ਇਲਾਕਾ ਹੈ ਕਾਫੀ ਦਾ ਉਧਰ ਉਧਰ ਦੀ ਆਣ ਜਾਣ ਲੱਗ ਰਿਹਾ ਹੈ ਉਸ ਦੇ ਨਾਲ ਸਾਡੇ ਤਕਰੀਬਨ ਆਈ ਥਿੰਕ 11 ਇੰਟਰਸਟੇਟ ਨਾਕੇ ਹੈਗੇ ਇਸ ਤੋਂ ਇਲਾਵਾ ਸਿਟੀ ਸਿਟਿੰਗ ਸਿਲਿੰਗ ਪੁਆਇੰਟਸ ਹਨ ਔਰ ਇਹ ਰੈਗੂਲਰ ਹੈੱਡਕਵਾਰਟਰਸ ਤੋਂ ਵੀ ਰੋਜ਼ ਪ੍ਰੋਗਰਾਮ ਨਿਕਲਦੇ ਹਨ ਏਰੀਆ ਡੋਮੀਨੇਸ਼ਨ ਦੇ ਤੇ ਉਸ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ ਹੈ। ਇਕ ਸਰ ਨਸ਼ਕਲਾ ਬੜੀ ਅੱਛੀ ਮੁਹਿੰਮ ਚੱਲ ਰਹੀ ਹੈ ਜਿਹੜਾ ਪੁਲਿਸ ਬਹੁਤ ਮਤਲਬ ਹੁਣ ਤੁਸੀਂ ਨਿਆ ਚਾਰਜ ਸੰਭਾਲਿਆ ਸਰ ਜਨਦਰ ਸਿੰਘ ਉਹ ਤੁਹਾਡੇ ਸਰ ਕੀ ਮਤਲਬ ਔਰ ਐਕਚੁਅਲੀ ਮੇਰੇ ਹਿਸਾਬ ਨਾਲ ਜਿਹੜਾ ਕ੍ਰਾਈਮ ਹੈ ਉਹ ਹੈਬਿਚੁਅਲ ਅਫੈਂਡਰ ਕ੍ਰਾਈਮ ਕਰਦਾ ਅਸੀਂ ਲਿਸਟਾਂ ਤਿਆਰ ਕੀਤੀਆਂ ਪਿਛਲੇ 3 ਮਹੀਨਿਆਂ ਦੇ ਵਿੱਚ ਤਕਰੀਬਨ 690 ਦੇ ਕਰੀਬ ਜਿਹੜੇ ਮਲਜ਼ਮ ਹੈਗੇ ਹੈ ਹੈਬਿਚੁਅਲ ਅਫੈਂਡਰਸ ਉਹ ਬਾਹਰ ਆਏ ہیں ਪਿਛਲੇ 3 ਮਹੀਨਿਆਂ ਚ ਰੇਂਜ ਦੇ ਅਗਰ ਰੇਂਜ ਦੀ ਗੱਲ ਕਰੀਏ ਹੁਸ਼ਿਆਰਪੁਰ ਦੇ 2250 ਜਿਹੜੇ ਹੈਗੇ ਮਲਜ਼ਮ ਹੈਗੇ ਆ ਇਹਨਾਂ ਤੇ ਸਾਨੂੰ ਸਰਵੇਲੈਂਸ ਰੱਖਣ ਦੀ ਲੋੜ ਹੈ ਕਿਉਂਕਿ بار بار 80% ਜਿਹੜਾ ਕ੍ਰਾਈਮ ਹੈ ਉਹ ਬੰਦੇ ਕਰਦੇ ਜਦੋਂ ਬੇਲ ਬੇਲ ਆਊਟ ਹੋ ਜਾਂਦੇ ਆ ਬੇਲ ਤੋਂ ਬਾਹਰ ਆ ਜਾਂਦੇ ਆ ਤਾਂ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਉਹਨਾਂ ਨੂੰ ਥਾਣੇ ਬੁਲਾ ਕੇ ਚੈੱਕ ਕੀਤਾ ਜਾਏਗਾ ਸਾਡੇ ਅਫਸਰ ਜਿਹੜੇ ਹੈਗੇ ਏਰੀਆ ਚ ਨਿਕਲ ਕੇ ਉਹਨਾਂ ਨੂੰ ਚੈੱਕ ਕਰਨਗੇ ਔਰ ਜੇ ਕੋਈ ਬੰਦਾ ਦੁਬਾਰਾ ਤੋਂ ਕ੍ਰਾਈਮ ਕਰਦਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਂਦਾ ਹੈ